ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਕਦੇ ਇਹ ਮਹਿਸੂਸ ਕੀਤਾ ਹੈ ਕਿ ਜਦੋਂ ਕੜਾਕੇ ਦੀ ਠੰਡ ਤੋਂ ਬਾਅਦ ਹਵਾ ਵਿੱਚ ਇੱਕ ਅਜੀਬ ਜਿਹੀ ਮਹਿਕ ਘੁਲ ਜਾਂਦੀ ਹੈ, ਜਦੋਂ ਖੇਤਾਂ ਵਿੱਚ ਪੀਲੀ ਸਰੋਂ ਇੰਜ ਲੱਗਦੀ ਹੈ ਜਿਵੇਂ ਧਰਤੀ ਦੇ ਸੀਨੇ ਤੇ ਸੋਨੇ ਦੀ ਚਾਦਰ ਓੜ੍ਹ ਲਈ ਹੋਵੇ? ਹਾਂ, ਇਹੀ ਤਾਂ ਹੈ ਬਸੰਤ। ਪਰ ਕੀ ਬਸੰਤ ਸਿਰਫ ਪਤੰਗਾਂ ਉਡਾਉਣ ਜਾਂ ਫਿਰ ਪੀਲੇ ਕੱਪੜੇ ਪਾਉਣ ਦਾ ਨਾਮ ਹੈ? ਨਹੀਂ। ਅੱਜ ਦੀ ਅਸੀਂ ਇਸ ਵੀਡੀਓ ਦੇ ਵਿੱਚ ਅਸੀਂ ਬਸੰਤ ਦੇ ਉਹ ਰੰਗ ਫੋਲਾਂਗੇ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਨਹੀਂ ਸੁਣੇ ਹੋਣਗੇ। ਜਿਵੇਂ ਸਾਡੀ ਗੁਰਬਾਣੀ ਬਸੰਤ ਨੂੰ ਮਨ ਦੇ ਖੇੜੇ ਨਾਲ ਜੋੜਦੀ ਹੈ, ਕਿਉਂ ਇਸ ਰੁੱਤ ਨੂੰ ਰੁੱਤਾਂ ਦੀ ਰਾਣੀ ਕਿਹਾ ਜਾਂਦਾ ਹੈ? ਵੀਡੀਓ ਦੇ ਆਖਿਰ ਤੱਕ ਜੁੜੇ ਰਹਿਣਾ, ਕਿਉਂਕਿ ਅੱਜ ਅਸੀਂ ਤੁਹਾਡੇ ਮਨਾਂ ਵਿੱਚ ਵੀ ਬਸੰਤ ਲੈ ਕੇ ਆਵਾਂਗੇ। ਸੋ ਦੋਸਤੋ, ਬਸੰਤ ਦਾ ਮਤਲਬ ਹੈ ਨਵਾਂ ਜਨਮ। ਰੁੱਖਾਂ ਤੋਂ ਪੁਰਾਣੇ ਸੁੱਕੇ ਪੱਤੇ ਝੜ ਜਾਂਦੇ ਨੇ, ਜਿਸ ਨੂੰ ਅਸੀਂ ਪੱਤਝੜ ਕਹਿੰਦੇ ਹਾਂ। ਤਾਂ ਕੁਦਰਤ ਹਾਰ ਨਹੀਂ ਮੰਨਦੀ, ਉਹ ਮੁੜ ਤੋਂ ਤਿਆਰੀ ਕਰਦੀ ਹੈ। ਚੇਤ ਦੇ ਮਹੀਨੇ ਵਿੱਚ ਜਦੋਂ ਨਿੱਕੀਆਂ ਨਿੱਕੀਆਂ ਕਰੂੰਬਲਾਂ ਫੁੱਟਦੀਆਂ ਤਾਂ ਉਹ ਸਾਨੂੰ ਸਿਖਾਉਂਦੀਆਂ ਹੈ ਕਿ ਜ਼ਿੰਦਗੀ ਵਿੱਚ ਜਿੰਨੀ ਮਰਜ਼ੀ ਮੁਸ਼ਕਲ ਹੋਵੇ, ਅੰਤ ਹੁੰਦਾ ਹੀ ਹੈ ਮੁਸ਼ਕਲਾਂ ਦਾ। ਸੁੱਖਾਂ ਦੀ ਬਸੰਤ ਜ਼ਰੂਰ ਆਉਂਦੀ ਹੈ। ਪੰਛੀਆਂ ਦੀ ਚਹਿਚਹਾਟ ਤੇ ਭੌਰਿਆਂ ਦੀ ਗੁੰਜਾਰ ਇਸ ਰੁੱਤ ਦਾ ਸੰਗੀਤ ਹੈ। ਹੁਣ ਜੇ ਅਸੀਂ ਗੱਲ ਕਰੀਏ ਉਸ ਬਸੰਤ ਦੀ ਜੋ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਬਖਸ਼ੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਬਸੰਤ ਦਰਜ ਹੈ। ਸਿੱਖ ਇਤਿਹਾਸ ਵਿੱਚ ਇੱਕ ਬਹੁਤ ਹੀ ਪਿਆਰੀ ਪਰੰਪਰਾ ਹੈ, ਹੋਲੇ ਮਹੱਲੇ ਤੱਕ ਗੁਰੂ ਘਰਾਂ ਵਿੱਚ ਬਸੰਤ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ। ਗੁਰੂ ਸਾਹਿਬ ਜੀ ਫਰਮਾਉਂਦੇ ਨੇ ਕਿ ਬਨਸਪਤੀ ਮੌਲੀ ਚੜ੍ਹਿਆ ਬਸੰਤ, ਇਹ ਮਨ ਮੋਹ ਲਿਆ ਪ੍ਰਭ ਸੰਗ ਅੰਤ। ਇਹਦਾ ਮਤਲਬ ਬਹੁਤ ਡੂੰਘਾ। ਗੁਰੂ ਜੀ ਕਹਿੰਦੇ ਨੇ ਕਿ ਬਾਹਰ ਤਾਂ ਬਨਸਪਤੀ ਮੌਲ ਗਈ ਹੈ, ਹਰੀ ਭਰੀ ਹੋ ਗਈ ਹੈ, ਪਰ ਹੇ ਬੰਦੇ, ਤੇਰੇ ਅੰਦਰ ਬਸੰਤ ਤਦ ਹੀ ਅੰਦਰ ਜਾਏਗੀ ਜੇ ਤੇਰਾ ਮਨ ਪਰਮਾਤਮਾ ਦੇ ਨਾਲ ਜੁੜ ਕੇ ਹਰਿਆ ਭਰਿਆ ਹੋਇਆ ਲੱਗੇਗਾ। ਜੇ ਮਨ ਵਿੱਚ ਈਰਖਾ ਤੇ ਨਫ਼ਰਤ ਹੈ ਤਾਂ ਬਾਹਰਲੀ ਬਸੰਤ ਤੁਹਾਡੇ ਕਿਸੇ ਕੰਮ ਦੀ ਨਹੀਂ। ਬਸੰਤ ਦਾ ਰੰਗ ਸਿਰਫ ਪੀਲਾ ਨਹੀਂ, ਇਹ ਕੁਰਬਾਨੀ ਦਾ ਰੰਗ ਵੀ ਹੈ। ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਧਰਮੀ ਹਕੀਕਤ ਰਾਏ ਨੂੰ, ਜਿਸ ਨੇ ਬਸੰਤ ਪੰਚਮੀ ਵਾਲੇ ਦਿਨ ਧਰਮ ਦੀ ਖਾਤਰ ਸ਼ਹਾਦਤ ਦੇ ਦਿੱਤੀ ਸੀ, ਪਰ ਉਹ ਝੁਕਿਆ ਨਹੀਂ। ਇਹ ਰੁੱਤ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡੀ ਹਰਿਆਵਲ, ਸਾਡੀਆਂ ਜੜ੍ਹਾਂ ਸਾਡੇ ਇਤਿਹਾਸ ਨਾਲ ਜੁੜੇ ਹੋਏ ਰਹਿਣ। ਬਹੁਤ ਸਾਰੇ ਲੋਕ ਪੁੱਛਦੇ ਨੇ ਕਿ ਮੌਸਮ ਤਾਂ ਬਦਲ ਜਾਂਦਾ ਹੈ, ਫਿਰ ਅਸੀਂ ਹਮੇਸ਼ਾ ਖੁਸ਼ ਕਿਵੇਂ ਰਹੀਏ? ਗੁਰਬਾਣੀ ਇਸ ਦਾ ਜਵਾਬ ਦਿੰਦੀ ਹੈ, ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਜਿਸ ਦੇ ਹਿਰਦੇ ਵਿੱਚ ਰੱਬ ਵਸ ਗਿਆ ਹੈ, ਉਹਦੇ ਲਈ ਜਨਵਰੀ ਵੀ ਬਸੰਤ ਹੈ ਤੇ ਜੂਨ ਦੀ ਗਰਮੀ ਵੀ ਬਸੰਤ। ਵੀਡੀਓ ਦੇ ਇਸ ਹਿੱਸੇ 'ਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਨਾਮ ਸਿਮਰਨ ਤੇ ਚੜ੍ਹਦੀ ਕਲਾ ਦਾ ਰੰਗ ਭਰੋ, ਤਾਂ ਜੋ ਤੁਹਾਡਾ ਚਿਹਰਾ ਹਮੇਸ਼ਾ ਬਸੰਤ ਦੇ ਫੁੱਲ ਵਾਂਗ ਖਿੜਿਆ ਰਹੇ। ਉਮੀਦ ਹੈ ਕਿ ਇਹ ਗੱਲਾਂ ਤੁਹਾਡੇ ਦਿਲ ਨੂੰ ਛੂਹ ਗਈਆਂ। ਇਹ ਬਸੰਤ ਤੇ ਸਿਰਫ ਪਤੰਗਾਂ ਹੀ ਨਾ ਉਡਾਓ, ਸਗੋਂ ਆਪਣੀ ਸੋਚ ਨੂੰ ਵੀ ਉੱਚਾ ਉਡਾਓ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।